ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 72 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਅੱਜ 16 ਤਰੀਕ ਹੈ, 17, 18, 19, 19 ਜੂਨ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦੇਣੀ ਹੈ। ਸੋ ਅੱਜ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਅੱਜ ਮੀਂਹ ਦਸਤਕ ਦੇਣਗੇ। ਅੱਜ ਸਵੇਰ ਤੋਂ ਹੀ ਪੰਜਾਬ ਦੇ ਉੱਪਰਲੇ ਪੱਧਰ ਤੇ ਜਿਹੜੀ ਆ ਬੱਦਲਵਾਈ ਜਾਰੀ ਸੀ। ਧੁੱਪ ਤੋਂ ਅੱਜ ਵਧੀਆ ਰਾਹਤ ਪੰਜਾਬ ਵਾਸੀਆਂ ਨੂੰ ਮਿਲੀ ਹੈ। ਬਹੁਤੀਆਂ ਥਾਵਾਂ ਦੇ ਉੱਤੇ ਧੁੱਪਾਂ ਅੱਜ ਨਹੀਂ ਲੱਗੀਆਂ, ਬੱਦਲਵਾਈ ਉੱਪਰਲੇ ਪੱਧਰ ਤੇ ਬਣੀ ਰਹੀ, ਜਿਹਦੇ ਨਾਲ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲ ਗਈ ਹੈ। ਹਾਲਾਂਕਿ ਹੁਮਸ ਨੇ ਜਾਨ ਕੱਢੀ ਹੋਈ ਹੈ, ਹੁਮਸ ਇੱਕ ਲੈਵਲ ਤੇ ਬਣੀ ਹੋਈ ਹੈ। ਜਿੱਥੇ ਜਿੱਥੇ ਤਾਂ ਮੀਂਹ ਦਰਜ ਹੋ ਚੁੱਕੇ ਨੇ, ਉੱਥੇ ਵੀ ਹੁਮਸ ਜਾਨ ਕੱਢ ਰਹੀ ਹੈ। ਇਹ ਤੁਹਾਨੂੰ ਦੱਸ ਦਈਏ, ਰੋਪੜ ਜ਼ਿਲ੍ਹੇ ਦੇ ਵਿੱਚ ਮੀਂਹ ਲੱਗੇ ਨੇ। ਦੁਪਹਿਰ ਤੋਂ ਬਾਅਦ 3-4 ਵਜੇ ਉੱਥੇ ਮੀਂਹ ਸ਼ੁਰੂ ਹੋਏ, ਪਰ ਮੀਂਹ ਤੋਂ ਬਾਅਦ ਜਿੱਥੇ ਤਾਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਉੱਥੇ ਰਾਹਤ ਹੈ, ਪਰ ਬਹੁਤੇ ਭਾਗਾਂ ਦੇ ਵਿੱਚ ਹਾਲੇ ਵੀ ਹੁਮਸ ਹੈ ਜਿਹੜੀ ਉਹ ਜਾਰੀ ਹੈ। ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਰਾਤ, ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ। ਅੱਜ ਰਾਤ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਅਤੇ ਕੱਲ੍ਹ ਤੜਕੇ ਸਵੇਰੇ ਪੰਜਾਬ ਦੇ, ਜੇਕਰ ਸਾਡੇ ਉਮੀਦ ਦੇ ਮੁਤਾਬਕ ਕੰਮ ਚੱਲਿਆ ਤਾਂ ਮਾਝਾ ਖੇਤਰ ਕਵਰ ਹੋ ਸਕਦਾ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣ ਸਕਦੇ ਨੇ ਕੱਲ੍ਹ ਸਵੇਰੇ। ਮਾਲਵਾ ਖੇਤਰ, ਜਿਨ੍ਹਾਂ ਦੇ ਵਿੱਚ ਪੱਛਮੀ ਮਾਲਵੇ ਤੋਂ ਪੂਰਬੀ ਮਾਲਵਾ ਪਲੱਸ ਪੁਆਧ ਖੇਤਰ, ਯਾਨੀ ਕਿ ਚੰਡੀਗੜ੍ਹ, ਮੋਹਾਲੀ, ਰੋਪੜ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ। ਲੁਧਿਆਣਾ ਪਲੱਸ ਆਸ-ਪਾਸ ਦੇ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਰਾਜਪੁਰਾ, ਖੰਨਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗੇ ਨੇ। ਅੱਜ ਦੇਰ ਸ਼ਾਮ ਨੂੰ ਇਹਨਾਂ ਖੇਤਰਾਂ ਦੇ ਵਿੱਚ ਠੰਡੀ ਹਨੇਰੀ ਦੇ ਨਾਲ ਕਿਤੇ ਕਿਤੇ ਛਰਾਟੇ ਜਿਹੜੇ ਆ ਦਰਜ ਹੋਏ ਨੇ। ਆਉਂਦੇ ਘੰਟਿਆਂ ਦੇ ਵਿੱਚ ਵੀ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦਸਤਕ ਦੇਣਗੇ। ਆਉਂਦੇ ਜੇਕਰ ਆਪਾਂ ਦਿਨਾਂ ਦੀ ਗੱਲ ਕਰੀਏ ਜੀ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਨੇ ਅੱਜ ਮੌਸਮ ਵਿਭਾਗ ਨੇ, ਭਾਰੀ ਮੀਂਹਾਂ ਦਾ ਐਲਾਨ ਹੋ ਗਿਆ ਇੱਥੇ, ਇਹ ਤੁਹਾਨੂੰ ਦੱਸ ਦਈਏ, ਕਿਉਂਕਿ ਪ੍ਰੀ ਮੌਨਸੂਨ ਦੀਆਂ ਐਕਟੀਵਿਟੀਜ਼ ਚੱਲਦੀਆਂ ਹੋਈਆਂ ਨੇ ਹੁਣ ਅਤੇ ਇਸ ਤੋਂ ਬਾਅਦ ਮੌਨਸੂਨ ਦੀ ਜ਼ਬਰਦਸਤ ਐਂਟਰੀ ਹੋਣ ਵਾਲੀ ਹੈ, ਇਸ ਲਈ ਮੀਂਹਾਂ ਦਾ ਸਿਲਸਿਲਾ ਹੁਣ ਚੱਲੇਗਾ ਲੰਮਾ। ਜੇਕਰ ਅੱਜ ਦੀ ਗੱਲ ਕਰਦੇ ਹਾਂ ਜੀ, ਹੈਵੀ ਰੇਨਫਾਲ ਦੇ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ, ਪਰ ਨੌਰਥਰਨ ਪਾਰਟ, ਯਾਨੀ ਕਿ ਉੱਤਰੀ ਭਾਗਾਂ ਦੇ ਵਿੱਚ, ਪੰਜਾਬ ਦੇ ਜਿਹੜੇ ਉੱਪਰ ਉੱਤਰੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਤਕੜੇ ਮੀਂਹ ਦੇ ਜਿਹੜੇ ਅਲਰਟ ਨੇ। ਇਸ ਤੋਂ ਬਾਅਦ ਕੱਲ੍ਹ, ਪਰਸੋਂ, ਚੌਥੇ, ਪੰਜਵੇਂ, ਯਾਨੀ ਕਿ 20, 21 ਤਰੀਕ ਤੱਕ ਸਿਲਸਿਲਾ ਚੱਲਣਾ ਹੈ। ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਜਾਰੀ ਰਹਿਣਗੀਆਂ ਅਤੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਹਨੇਰੀਆਂ ਪਹੁੰਚ ਕਰਨਗੀਆਂ। ਸੋ ਉੱਪਰਲੇ ਭਾਗਾਂ ਦੇ ਵਿੱਚ, ਯਾਨੀ ਕਿ ਪਹਾੜਾਂ ਦੇ ਵਿੱਚ ਵੀ ਜ਼ਬਰਦਸਤ ਹਲਚਲ ਜਿਹੜੀ ਆ ਪ੍ਰੀ ਮੌਨਸੂਨ ਦੀ ਵੇਖੀ ਜਾਏਗੀ। ਤਗੜੀ ਗਰਜ ਲਿਸ਼ਕ, ਤਗੜੇ ਮੀਂਹ ਪਲੱਸ ਤਗੜੀ ਗੜੇਮਾਰੀ ਵੀ ਹੋ ਸਕਦੀ ਹੈ ਕੁਝ ਖੇਤਰਾਂ ਦੇ ਵਿੱਚ। ਸੋ ਇਹ ਆਉਂਦੇ 3 ਦਿਨਾਂ ਦੀਆਂ ਜੋ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਜਾਜ਼ਤ ਦਿਓ ਜੀ, ਧੰਨਵਾਦ। ਜਿੱਥੇ ਜਿੱਥੇ ਮੀਂਹ ਦਰਜ ਹੋਏ ਨੇ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ, ਸ਼ੁਕਰੀਆ।